Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ Punjabi ਭੈਣਾਂ ਵੀਰਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਬਹੁਤ ਕੁਝ Punjab ਦੇ ਵਿੱਚ ਵਾਪਰ ਰਿਹਾ ਤੇ ਬੇਹੱਦ ਘਟਨਾਵਾਂ ਚੰਗੀਆਂ ਮੰਦੀਆਂ ਸਮੁੱਚੇ Bharat ਦੇ ਵੱਖ-ਵੱਖ ਸ਼ਹਿਰਾਂ ਕਸਬਿਆਂ ਦੇ ਵਿੱਚ ਵਾਪਰ ਰਹੀਆਂ। ਪਰ ਗੱਲ ਇਹ ਜੀ ਕਿ ਕੁਝ ਖਬਰਾਂ ਦੀ ਸਾਂਝ ਪਾਉਨੇ ਆ SadeAala Radio ਦੇ ਉੱਤੇ। ਉਹਦੇ ਵਿੱਚੋਂ ਪਹਿਲੀ ਸਭ ਤੋਂ ਵੱਡੀ ਜਾਣਕਾਰੀ ਇਹ ਆ ਕਿ ਲੰਘੇ ਕੱਲ Jagjitsinghdallewal ਦੀ ਸਿਹਤ ਦਾ ਹਾਲ ਚਾਲ ਪੁੱਛਣ ਦੇ ਲਈ Punjab ਦੀ ਕੈਬਨਿਟ ਦੇ ਛੇ ਸੱਤ ਮੰਤਰੀ, ਕੁਝ ਕੁ ਵਿਧਾਇਕ ਤੇ Punjab ਦੇ ਆਮ ਆਦਮੀ ਦੇ ਪ੍ਰਧਾਨ ਅਮਨ ਅਰੋੜਾ ਇਹ ਗਏ ਸੀ। ਇਹਨਾਂ ਦੇ ਵੱਲੋਂ ਜਾ ਕੇ ਉੱਥੇ Dallewal ਸਾਹਿਬ ਦੀ ਸਿਹਤ ਦਾ ਹਾਲ ਚਾਲ ਪੁੱਛਿਆ ਗਿਆ। ਇਹ ਗੱਲ ਕਹੀ ਗਈ ਹੈ ਕਿ ਅਸੀਂ ਤੁਹਾਡੇ ਨਾਲ ਹਾਂ। ਅਸਲ ਦੇ ਵਿੱਚ ਗੱਲ ਹੈ ਜੀ ਕਿ Punjab ਦੇ ਮੁੱਖ ਮੰਤਰੀ ਸਾਹਿਬ ਆਸਟ੍ਰੇਲੀਆ ਵੱਲ ਚਲੇ ਗਏ ਆ ਤੇ ਉਸ ਤੋਂ ਬਾਅਦ Punjab ਦੇ ਜਿਹੜੇ ਮੰਤਰੀ ਆ ਕੁਝ ਤੇ ਵਿਧਾਇਕ ਤੇ ਪ੍ਰਧਾਨ ਸਾਹਿਬ ਇਹ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਆ। ਇਹਨਾਂ ਦੇ ਵਿੱਚ ਅਮਨ ਅਰੋੜਾ ਦੇ ਨਾਲ ਪਤਾ ਲੱਗਾ ਤਰਨਪ੍ਰੀਤ ਸਿੰਘ ਸੌਂਦ ਵੀ ਸੀ, ਡਾਕਟਰ ਬਲਬੀਰ ਸਿੰਘ ਵੀ ਸੀ, ਗੁਰਮੀਤ ਸਿੰਘ ਖੁੱਡੀਆਂ ਵੀ ਸੀ, ਕੁਝ ਕੁ ਹੋਰ ਮੰਤਰੀ ਵੀ ਸੀ, ਸ਼ਾਇਦ ਲਾਲਜੀਤ ਸਿੰਘ ਭੁੱਲਰ ਹੋਰੀ ਵੀ ਸੀ ਤੇ ਕੁਝ ਕੁ ਹੋਰ ਜਿਹੜੇ ਆ ਉਹ ਨਾਲ ਮੰਤਰੀ ਸੀ। ਇਹਨਾਂ ਮੰਤਰੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸੂਬੇ ਦੀ ਸਰਕਾਰ, Punjab ਦੀ ਪੁਲਿਸ ਤੇ ਸਾਰਾ ਅਮਲਾ ਫੈਲਾ ਕਿਸਾਨੀ ਦੇ ਨਾਲ ਆ। ਅਸੀਂ ਕਿਸਾਨ ਦੀ ਪੀੜ ਨੂੰ ਮਹਿਸੂਸ ਕਰ ਸਕਦੇ ਹਾਂ ਤੇ ਅਸੀਂ ਕਿਸਾਨ ਤੋਂ ਇੱਕ ਇੰਚ ਵੀ ਬਾਹਰੀ ਨਹੀਂ ਹਾਂ। ਅਮਨ ਅਰੋੜਾ ਨੇ ਗੱਲ ਕਹੀ ਹੈ ਕਿ ਅਸੀਂ Jagjitsinghdallewal ਸਾਹਿਬ ਨੂੰ ਇਹ ਬੇਨਤੀ ਕਰਕੇ ਆਏ ਹਾਂ ਕਿ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਤੁਹਾਡੇ ਨਾਲ ਹਾਂ। ਕੇਂਦਰ ਦੀ ਸਰਕਾਰ ਦੇ ਉੱਤੇ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਕਿਸਾਨੀ ਮਸਲੇ ਹੱਲ ਕਰੇ, ਪਰ ਜੇਕਰ ਉਹਨੇ ਮਸਲੇ ਨਹੀਂ ਹੱਲ ਕੀਤੇ ਤਾਂ ਆਪਾਂ ਆਪਣੀ ਜ਼ਿੰਦਗੀ ਵੀ ਬਚਾ ਕੇ ਰੱਖਣੀ ਆ। ਅਮਨ ਅਰੋੜਾ ਨੇ ਗੱਲ ਕਹੀ ਹੈ ਕਿ Dallewal ਸਾਹਿਬ ਦੇ ਨਾਲ ਸੂਬੇ ਦੀ ਸਰਕਾਰ ਸਹਿਮਤ ਆ, ਅਸੀਂ ਸਾਰੀਆਂ ਮੰਗਾਂ ਦੇ ਨਾਲ ਸਹਿਮਤ ਆ, ਅਸੀਂ ਸਰਬ ਪਾਰਟੀ ਮੀਟਿੰਗ ਬੁਲਾਉਣ ਨੂੰ ਵੀ ਤਿਆਰ ਆ, ਪਰ ਕਿਉਂਕਿ ਮਸਲਾ ਕੇਂਦਰ ਦੇ ਵਿਚਾਰ ਅਧੀਨ ਆ, ਇਸ ਕਰਕੇ ਅਸੀਂ ਇਸ ਮਸਲੇ ਦੇ ਉੱਤੇ ਹੋਰ ਕੁਝ ਕਹਿ ਨਹੀਂ ਸਕਦੇ। ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ Dallewal ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ ਕਿ ਜੇਕਰ ਤੁਸੀਂ ਮਰਨ ਵਰਤ ਛੱਡ ਦਿੰਦੇ ਆ, ਤੁਸੀਂ ਤੰਦਰੁਸਤ ਰਹਿੰਦੇ ਆ, ਤਾਂ ਸੰਘਰਸ਼ ਵੀ ਤਾਂ ਹੀ ਲੜੇ ਜਾ ਸਕਦੇ ਜੇਕਰ ਤੁਸੀਂ ਤੰਦਰੁਸਤ ਰਹਿੰਦੇ ਆ, ਨਹੀਂ ਤਾਂ ਜੇਕਰ ਤੁਹਾਡੀ ਜ਼ਿੰਦਗੀ ਦਾ ਕੋਈ ਨੁਕਸਾਨ ਹੋ ਗਿਆ ਤਾਂ ਇਹ ਸੰਘਰਸ਼ ਵੀ ਕਾਹਦੇ। ਉਹਨਾਂ ਨੇ ਕਿਹਾ ਜੀ ਕਿ ਸਾਨੂੰ ਇਸ ਗੱਲ ਦੀ ਆਸ ਹੈ ਕਿ Dallewal ਸਾਹਿਬ ਆਪਣਾ ਮਰਨ ਵਰਤ ਛੱਡ ਦੇਣਗੇ ਤੇ ਉਹ ਸਾਡੇ ਜਜ਼ਬਾਤ ਦੀ ਕਦਰ ਕਰਨਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੀ ਸਿਹਤ ਦੇ ਪ੍ਰਤੀ ਫਿਕਰਮੰਦ ਹੈ। ਦੂਜੀ ਬੇਨਤੀ ਹੈ ਕਿ ਹਾਲੇ ਤੱਕ ਕੇਂਦਰ ਦੀ ਸਰਕਾਰ ਦੇ ਉੱਤੇ ਇਸ ਮਸਲੇ ਦਾ ਕੋਈ ਅਸਰ ਨਹੀਂ ਹੋਇਆ। ਕੇਂਦਰ ਦੀ ਸਰਕਾਰ ਦਾ ਇੱਕ ਵੀ ਮੰਤਰੀ ਤੇ Punjab ਦਾ ਜਿਹੜਾ ਖੁਦ ਨੂੰ ਕਹਿੰਦਾ ਬੀਜੇਪੀ ਦਾ ਮੈਂ ਸੀਨੀਅਰ ਨੇਤਾ ਤੇ Punjab ਪੱਖੀ ਆ, ਉਹਦੇ ਵੱਲੋਂ ਇੱਕ ਵੀ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਕੱਢਿਆ ਜਾ ਰਿਹਾ। ਉਹ ਸਾਰੇ ਦੇ ਸਾਰੇ ਇਸ ਵੇਲੇ ਘੋਗੜ ਕੰਨੇ ਬਣ ਕੇ ਬੈਠੇ ਆ। ਉਹਨਾਂ ਦੇ ਵੱਲੋਂ ਕੋਈ ਗੱਲ ਇਸ ਮੁਤਲਕ ਨਹੀਂ ਕੀਤੀ ਜਾ ਰਹੀ। ਉਹ ਤੇਲ ਤੇ ਤੇਲ ਦੀ ਧਾਰ ਦੇਖ ਰਹੇ ਆ ਤੇ Dallewal ਹੋਰੀ ਇਸ ਵੇਲੇ ਜਿਹੜੀ ਸਿਚੁਏਸ਼ਨ ਦੇ ਵਿੱਚ ਆਪਾਂ ਜਾਣਦੇ ਆ, ਤੀਹ ਦਿਨ ਪੂਰੇ ਹੋ ਚੁੱਕੇ ਉਹਨਾਂ ਨੇ ਮਰਨ ਵਰਤ ਨੂੰ, ਪਰ ਹਾਲੇ ਤੱਕ ਉਹਨਾਂ ਨੇ ਆਪਣੇ ਮੂੰਹ ਦੇ ਉੱਤੇ ਪਾਣੀ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਰੱਖੀ। ਸੋ ਉਹਨਾਂ ਦੀ ਸਿਹਤ ਦੇ ਲਈ ਬਹੁਤ ਸਾਰੇ ਲੋਕ ਫਿਕਰਮੰਦ ਵੀ ਨੇ। ਡਾਕਟਰ ਸਵੈਮਾਨ ਸਿੰਘ ਤੇ ਹੋਰ ਵੱਖ-ਵੱਖ ਡਾਕਟਰਾਂ ਦੀਆਂ ਟੀਮਾਂ ਨੇ ਜਿਹੜੀਆਂ ਉਹਨਾਂ ਦੀ ਸਿਹਤ ਦੀ ਲਗਾਤਾਰ ਨਿਗਰਾਨੀ ਕਰ ਰਹੀਆਂ।
ਲੰਘੇ ਕੱਲ੍ਹ ਇੱਕ ਦੁਖਦਾਈ ਜਾਣਕਾਰੀ ਵੀ ਆਈ ਕਿ ਰਜਿੰਦਰਾ ਹਸਪਤਾਲ ਪਟਿਆਲਾ ਦੀ ਡਾਕਟਰਾਂ ਦੀ ਇੱਕ ਟੀਮ ਆ ਜਿਹੜੀ ਗੱਡੀ ਦੇ ਵਿੱਚ ਸਵਾਰ ਹੋ ਕੇ ਤੇ ਖਨੌਰੀ ਬਾਰਡਰ ਦੇ ਵੱਲ ਜਾ ਰਹੀ ਸੀ ਤੇ ਰਾਹ ਦੇ ਵਿੱਚ ਇੱਕ ਸਕਾਰਪੀਓ ਗੱਡੀ ਦੇ ਵੱਲੋਂ ਕਈ ਗੱਡੀਆਂ ਨੂੰ ਟੱਕਰ ਮਾਰ ਕੇ ਤੇ ਇਸ ਗੱਡੀ ਦੇ ਵਿੱਚ ਵੀ ਟੱਕਰ ਮਾਰੀ ਗਈ ਆ। ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਡਾਕਟਰਾਂ ਦੇ। ਉਹ ਡਾਕਟਰ ਜਿਹੜੇ ਕਿ Dallewal ਸਾਹਿਬ ਦਾ ਸਿਹਤ ਦਾ ਹਾਲ ਚਾਲ ਦੇਖਣ ਦੇ ਲਈ, ਉਹਨਾਂ ਦਾ ਚੈੱਕਅਪ ਕਰਨ ਦੇ ਲਈ ਜਾ ਰਹੇ ਸੀ, ਪਰ ਇਹ ਜੀ ਕਿ ਜਿਸ ਤਰੀਕੇ ਦੇ ਨਾਲ ਹਾਦਸਾ ਵਾਪਰ ਚੱਲਿਆ ਸੀ, ਕੁਝ ਵੀ ਅਣਹੋਣੀ ਹੋ ਸਕਦੀ ਸੀ ਤੇ ਇਹਦੇ ਵਿੱਚ ਸਕਾਰਪੀਓ ਵਾਲੇ ਦੀ ਗਲਤੀ ਆ, ਜਿਹੜਾ ਕਿ ਇੱਕ ਟਰੱਕ ਨੂੰ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਦੋ ਤਿੰਨ ਗੱਡੀਆਂ ਦੇ ਵਿੱਚ ਟੱਕਰ ਮਾਰ ਬੈਠਾ। ਸੋ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੀਆਂ ਖਬਰਾਂ Punjab ਦੇ ਵਿੱਚ ਜਦੋਂ ਆਉਂਦੀਆਂ ਤਾਂ ਉਦੋਂ ਰੂਹ ਕੰਬਦੀ ਹੈ, ਦਿਲ ਕੰਬਦਾ ਕਿ ਯਾਰ ਪਤਾ ਨਹੀਂ ਮਿੰਟਾਂ ਸਕਿੰਟਾਂ ਦੇ ਵਿੱਚ ਕੀ ਤੋਂ ਕੀ ਹੋ ਸਕਦਾ। ਪਰ ਇੱਥੇ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਹਾਂ, ਹੋ ਬਹੁਤ ਵੱਡਾ ਸਕਦਾ ਸੀ ਜੇਕਰ ਕੁਝ ਕੁ ਸਕਿੰਟ ਜਾਂ ਕੁਝ ਕੁ ਇੰਚਾਂ ਦਾ ਫਰਕ ਹੀ ਰਹਿ ਜਾਂਦਾ ਤਾਂ ਪਤਾ ਨਹੀਂ ਕੀ ਤੋਂ ਕੀ ਵਾਪਰ ਜਾਣਾ ਸੀ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ Punjab ਦੇ ਵਿੱਚ ਇੱਕ ਨਵੀਂ ਡਰਾਮੇਬਾਜ਼ੀ ਚੱਲ ਰਹੀ ਹੈ। ਲੰਘੇ ਕੱਲ ਕੁਝ ਕਾਂਗਰਸੀ ਆਗੂਆਂ ਦੇ ਵੱਲੋਂ ਉਹਨਾਂ ਕਾਂਗਰਸੀ ਕੌਂਸਲਰਾਂ ਦੇ ਘਰਾਂ ਦੇ ਮੂਹਰੇ ਧਰਨੇ ਦਿੱਤੇ ਗਏ ਜਿਹੜੇ ਕਿ ਕਾਂਗਰਸ ਦੇ ਵੱਲੋਂ ਜਿੱਤਣ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਉਹਨਾਂ ਦੇ ਵਿੱਚ ਇੱਕ ਔਰਤ ਕੌਂਸਲਰ ਵੀ ਹੈ, ਇੱਕ ਮਰਦ ਕੌਂਸਲਰ ਵੀ ਹੈ। ਆਮ ਆਦਮੀ ਪਾਰਟੀ ਬੰਦੇ ਪੱਟਣ ਦਾ ਕੰਮ ਕਰ ਰਹੀ ਹੈ ਇਸ ਵੇਲੇ, ਤਾਂ ਜੋ ਸਾਡੇ ਕੌਂਸਲਰ ਬਹੁਮਤ ਦੇ ਵਿੱਚ ਹੋ ਜਾਣ, ਸਾਨੂੰ ਬਹੁਮਤ ਮਿਲ ਜਾਵੇ ਤੇ ਅਸੀਂ ਮੇਅਰ ਆਪਣੇ ਬਣਾ ਲਈਏ। ਇਹ ਡਰਾਮਾ amritsar ਵਿੱਚ ਵੀ ਚੱਲ ਰਿਹਾ, ludhiana ਏ ਦੇ ਵਿੱਚ ਵੀ ਤੇ jalandhar ਦੇ ਵਿੱਚ ਵੀ। jalandhar ਦੇ ਵਿੱਚ ਤਾਂ ਬਹੁਮਤ ਸਾਬਤ ਹੁਣ ਕਰ ਵੀ ਦੇਊਗੀ ਆਮ ਆਦਮੀ ਪਾਰਟੀ, ਕਿਉਂਕਿ ਜਿੰਨੇ ਇਹਨਾਂ ਦੇ ਕੌਂਸਲਰ ਘਟਦੇ ਸੀ ਓਨੇ ਇਹਨਾਂ ਨੇ ਆਲੇ ਦੁਆਲੇ ਪੱਟ ਕੇ ਬੀਜੇਪੀ ਦੇ, ਕਾਂਗਰਸ ਦੇ ਤੇ ਆਜ਼ਾਦ ਆਪਣਾ ਬਹੁਮਤ ਦਾ ਅੰਕੜਾ ਪੂਰਾ ਕਰ ਲਿਆ। ਕਾਂਗਰਸ ਦੇ ਸੀਨੀਅਰ ਨੇਤਾ ਜਿਹੜੇ ਉਹ ਲੰਘੇ ਕੱਲ ਇਸ ਕਰਕੇ ਗਏ ਉਹਨਾਂ ਕੌਂਸਲਰਾਂ ਦੇ ਘਰਾਂ ਦੇ ਮੂਹਰੇ ਪ੍ਰਦਰਸ਼ਨ ਕਰਨ ਕਿ ਤੁਸੀਂ ਦਲ ਬਦਲੀ ਕੀਤੀ ਹੈ, ਕਾਂਗਰਸ ਦੇ ਚੋਣ ਨਿਸ਼ਾਨ ਤੇ ਜਿੱਤ ਕੇ ਤੁਸੀਂ ਆਮ ਆਦਮੀ ਪਾਰਟੀ ਵੱਲ ਗਏ ਹੋ ਤੇ ਇਹ ਗੱਲ ਬਰਦਾਸ਼ਤਯੋਗ ਕਦੇ ਨਹੀਂ ਆ। ਜਦੋਂ ਉਹ ਕੌਂਸਲਰਾਂ ਦੇ ਘਰ ਦੇ ਮੂਹਰੇ ਧਰਨਾ ਦੇਣ ਗਏ ਤਾਂ ਪਤਾ ਲੱਗਾ ਜੀ ਕਿ ਉੱਥੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਤੇ ਬਾਅਦ ਵਿੱਚ ਚਲੋ ਛੱਡ ਵੀ ਦਿੱਤਾ ਗਿਆ। ਪਰ ਇਹਨਾਂ ਕਾਂਗਰਸੀਆਂ ਨੇ ਗੱਲ ਕਹੀ ਆ ਕਿ ਆਮ ਆਦਮੀ ਪਾਰਟੀ ਦਾ ਕਿਰਦਾਰ ਵੀ ਪਤਾ ਲੱਗ ਜਾਂਦਾ ਤੇ ਉਧਰੋਂ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇੱਥੋਂ ਇਸ ਗੱਲ ਦਾ ਵੀ ਪਤਾ ਲੱਗ ਜਾਂਦਾ ਵੀ ਕੌਣ ਕਿੰਨੇ ਪਾਣੀ ਦੇ ਵਿੱਚ ਆ ਤੇ ਜਿਹੜੇ ਸਾਡੇ ਦਲ ਬਦਲੂ ਨੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਾਲਾਂਕਿ ਕਾਂਗਰਸੀਆਂ ਨੂੰ ਇਹ ਗੱਲਾਂ ਕਹਿਣ ਦਾ ਅਧਿਕਾਰ ਕੋਈ ਨਹੀਂ, ਕਿਉਂਕਿ ਤੁਸੀਂ ਵੀ ਵਿਧਾਨ ਸਭਾ ਦੀਆਂ ਤੇ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਇਸੇ ਤਰੀਕੇ ਨਾਲ ਬੰਦੇ ਪੱਟ-ਪੱਟ ਕੇ ਇੱਕ ਤੋਂ ਦੂਜੀ ਥਾਂ ਦੇ ਵੱਲ ਲੈ ਕੇ ਜਾਂਦੇ ਹੋ ਤੇ ਜਿਹੜੇ ਕਾਂਗਰਸੀ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਹਰਿਆਣੇ ਦੇ ਵਿੱਚ ਲੋਕ ਸਭਾ ਦੀ ਚੋਣ ਮਿਲ ਕੇ ਲੜਦੇ ਆ, ਮੇਅਰ ਦੀ ਚੋਣ ਚੰਡੀਗੜ੍ਹ ਦੇ ਵਿੱਚ ਮਿਲ ਕੇ ਲੜਦੇ ਆ, Punjab ਦੇ ਵਿੱਚ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਮਤਲਬ ਇਹ ਆ ਕਿ ਇਹ ਇੱਕ ਪਖੰਡਬਾਜ਼ੀ ਕਹੀਏ, ਡਰਾਮੇਬਾਜ਼ੀ ਕਹੀਏ ਜਾਂ ਕੁਝ ਹੋਰ ਕਹੀਏ, ਪਰ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਦਾ ਕਿਰਦਾਰ ਇੱਥੋਂ ਜ਼ਰੂਰ ਸਾਹਮਣੇ ਆ ਗਿਆ ਕਿ ਉਹ ਕਿਹੋ ਜਿਹੀ ਹਕੀਕਤ ਦਾ ਸਾਹਮਣਾ ਕਰ ਰਹੀ ਹੈ ਜਾਂ ਕਿਹੋ ਜਿਹੀ ਹੈ ਹਕੀਕਤ ਦੇ ਵਿੱਚ। ਕਿਉਂਕਿ ਕਹਿੰਦੇ ਇਹ ਨੇ ਕਿ ਅਸੀਂ ਭਾਈ ਲੋਕ ਪੱਖੀ ਹਾਂ, ਅਸੀਂ ਜੀ ਵੱਖਰੀਆਂ ਪਾਰਟੀਆਂ ਜਿਹੜੀਆਂ ਬਾਕੀ ਪਾਰਟੀਆਂ ਤੋਂ ਵੱਖਰੀ ਰਾਜਨੀਤੀ ਕਰਨ ਆਏ ਆ, ਅਸੀਂ ਜੀ ਆਹ ਕਰ ਰਹੇ ਹਾਂ, ਅਸੀਂ ਜੀ ਉਹ ਕਰਾਂਗੇ। ਪਰ ਹਕੀਕਤ ਜਿਹੜੀ ਹੈ ਉਹ ਇਸ ਵੇਲੇ ਸਾਹਮਣੇ ਆ ਰਹੀ ਹੈ ਕਿ ਇਹ ਕਿਹੜੇ ਪਾਸੇ ਨੂੰ ਮੋੜ ਕੱਟ ਰਹੇ ਆ ਤੇ ਇਹਨਾਂ ਦੀ ਹਕੀਕਤ ਕੀ ਹੈ। ਬੰਦੇ ਆਲੇ ਦੁਆਲੇ ਪੱਟ ਕੇ ਆਪਣੀ ਕੁਰਸੀ ਸਲਾਮਤ ਰੱਖਣੀ, ਬੀਜੇਪੀ ਦੀਆਂ ਨੀਤੀਆਂ ਦੇ ਵਾਂਗ ਹੀ ਸਾਰਾ ਕੁਝ ਆਪ ਕਰਨਾ, ਇਹਨਾਂ ਦੇ ਸੁਭਾਅ ਦੇ ਵਿੱਚ ਵੀ ਇਹ ਗੱਲ ਸ਼ਾਮਲ ਹੈ। ਪਰ ਡਰਾਮੇਬਾਜ਼ੀ ਕਿਵੇਂ ਚੱਲ ਰਹੀ ਹੈ, ਇਹ ਸਵਾਲਾਂ ਦਾ ਸਵਾਲ ਹੈ। ਲੰਘੇ ਕੱਲ੍ਹ ਇੱਕ ਹੋਰ ਡਰਾਮਾ ਹੋਇਆ, ਕਿਉਂਕਿ ਕੇਜਰੀਵਾਲ ਦੇ ਵੱਲੋਂ ਦਿੱਲੀ ਦੇ ਵਿੱਚ ਚੋਣਾਂ ਜਿੱਤਣ ਦੇ ਲਈ ਨਵੀਆਂ ਗਰੰਟੀਆਂ ਦਿੱਤੀਆਂ ਜਾ ਰਹੀਆਂ ਕਿ ਸੰਜੀਵਨੀ ਯੋਜਨਾ ਦੇ ਤਹਿਤ ਅਸੀਂ ਸੱਠ ਸਾਲ ਤੋਂ ਉੱਤੇ ਦੇ ਬਜ਼ੁਰਗਾਂ ਦਾ ਇਲਾਜ ਮੁਫਤ ਦੇ ਵਿੱਚ ਕਰਾਂਗੇ ਪ੍ਰਾਈਵੇਟ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ। ਉਹਨਾਂ ਨੇ ਇਹ ਐਲਾਨ ਕੀਤਾ ਜੀ ਕਿ ਆਹ ਚੋਣ ਜਿੱਤਣ ਤੋਂ ਬਾਅਦ ਅਸੀਂ ਇੱਕੀ ਸੌ ਰੁਪਈਆ ਕਰ ਦਿਆਂਗੇ ਮਹੀਨੇ ਦਾ ਔਰਤਾਂ ਨੂੰ ਦੇਣਾ, ਜਿਹੜਾ ਕਿ ਹੁਣ ਅਸੀਂ ਹਜ਼ਾਰ ਰੁਪਈਆ ਦੇਣ ਦਾ ਹੁਣੇ ਹੁਣੇ ਐਲਾਨ ਕੀਤਾ। ਪਰ ਉਹਨਾਂ ਦੇ ਹੀ ਸੰਬੰਧਿਤ ਮਹਿਕਮਿਆਂ ਦੇ ਵੱਲੋਂ ਇਸ਼ਤਿਹਾਰਬਾਜ਼ੀ ਕਰਕੇ ਇਹਨਾਂ ਗੱਲਾਂ ਦਾ ਖੰਡਨ ਕੀਤਾ ਗਿਆ। ਕੇਜਰੀਵਾਲ ਦੀ ਸਰਕਾਰ ਹੁਣ ਤੱਕ ਰਹੀ ਆ, ਹੁਣ ਚਲੋ ਆਤਿਸ਼ੀ ਸਰਕਾਰ ਆ ਹੈ ਤਾਂ ਚਲੋ ਕੇਜਰੀਵਾਲ ਦੀ ਹੀ, ਤੇ ਜਿਹੜੇ ਉਹ ਸੰਬੰਧਿਤ ਮਹਿਕਮੇ ਆ ਉਹਨਾਂ ਨੇ ਦੋ ਟੁੱਕ ਕੇ ਗੱਲ ਕਹੀ ਆ ਇਸ਼ਤਿਹਾਰਬਾਜ਼ੀ ਜਾਰੀ ਕਰਕੇ ਕਿ ਇਹੋ ਜਿਹਾ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਇਹਨਾਂ ਨੋਟੀਫਿਕੇਸ਼ਨਾਂ ਨੂੰ ਜਾਰੀ ਕੀਤਾ ਵੀ ਨਹੀਂ ਜਾ ਸਕਦਾ, ਕਿਉਂਕਿ ਇਹੋ ਜਿਹੀ ਕੋਈ ਯੋਜਨਾ ਹੀ ਨਹੀਂ ਆ ਕਿ ਮਹਿਲਾ ਸਨਮਾਨ ਯੋਜਨਾ ਦੇ ਤਹਿਤ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਵੇ ਜਾਂ ਸੰਜੀਵਨੀ ਯੋਜਨਾ ਦੀ ਕੋਈ ਚੀਜ਼ ਹੀ ਨਹੀਂ ਕਿ ਬਜ਼ੁਰਗਾਂ ਨੂੰ ਮੁਫਤ ਦੇ ਵਿੱਚ ਇਲਾਜ ਦਿੱਤਾ ਜਾਵੇ। ਇਸ ਗੱਲ ਦੇ ਉੱਤੇ ਰਾਜਨੀਤੀ ਪੈਦਾ ਹੋ ਗਈ। ਲੰਘੇ ਕੱਲ ਪਤਾ ਲੱਗਾ ਕਿ ਕਾਂਗਰਸ ਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਧੋਖਾਧੜੀ ਦੀ ਸ਼ਿਕਾਇਤ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਦਰਜ ਕਰਵਾਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ ਜੀ, ਕੇਜਰੀਵਾਲ ਹੋਰਾਂ ਨੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਚੋਣਾਂ ਦੇ ਲਈ ਤੇ ਇਹਨਾਂ ਦੀ ਹੀ ਸਰਕਾਰ ਦੇ ਅਧਿਕਾਰੀਆਂ ਦੇ ਵੱਲੋਂ ਇਸ ਗੱਲ ਦਾ ਖੰਡਨ ਕਰ ਦਿੱਤਾ ਗਿਆ ਜੀ ਕਿ ਇਦਾਂ ਦੀਆਂ ਤਾਂ ਯੋਜਨਾਵਾਂ ਚੱਲ ਹੀ ਨਹੀਂ ਸਕਦੀਆਂ। ਉਹ ਕਹਿੰਦੇ ਜੀ ਕੇਜਰੀਵਾਲ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਧੋਖਾਧੜੀ ਦਾ। ਹੈਰਾਨੀ ਦੀ ਗੱਲ ਇਹ ਆ ਕਿ ਇਸ ਤੋਂ ਪਹਿਲਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸੀਟਾਂ ਦੀ ਵੰਡ ਦੇ ਉੱਤੇ ਚਰਚਾ ਵੀ ਚੱਲਦੀ ਰਹੀ ਹੈ। ਆਮ ਆਦਮੀ ਪਾਰਟੀ ਦੇ ਕੋਲੋਂ ਇਹ ਪੰਦਰਾਂ ਸੀਟਾਂ ਕਾਂਗਰਸੀ ਮੰਗਦੇ ਸੀ, ਪਰ ਉਹ ਮੰਨੇ ਨਹੀਂ। ਇਸ ਕਰਕੇ ਆਮ ਆਦਮੀ ਪਾਰਟੀ ਅੱਡ ਚੋਣ ਲੜ ਰਹੀ ਹੈ, ਕਾਂਗਰਸ ਅੱਡ ਲੜ ਰਹੀ ਹੈ। ਤੇ ਹੁਣ ਕਾਂਗਰਸੀ ਜਾ ਕੇ ਸ਼ਿਕਾਇਤਾਂ ਦਰਜ ਕਰਵਾਉਂਦੇ ਜੀ ਕਿ ਆਮ ਆਦਮੀ ਪਾਰਟੀ ਦਾ ਕਨਵੀਨਰ ਤਾਂ ਗੱਲਾਂ ਹੀ ਗਲਤ ਕਰਦਾ। ਬਿਲਕੁਲ ਇਹੀ ਡਰਾਮਾ ਹੋਰ ਥਾਵਾਂ ਤੇ ਵੀ ਹੋ ਰਿਹਾ। ਡਰਾਮੇ ਦਰ ਡਰਾਮੇ ਕਿਸ ਤਰੀਕੇ ਨਾਲ ਚੱਲ ਰਹੇ ਆ, ਇਹ ਵੀ ਹੈਰਾਨੀ ਵਾਲੀ ਗੱਲ ਆ। ਪਰ ਮੇਰੀ ਕੇਜਰੀਵਾਲ ਸਾਹਿਬ ਨੂੰ ਇੱਕ ਬੇਨਤੀ ਜ਼ਰੂਰ ਹੈ ਵੀ ਜੇਕਰ ਹੁਣ ਔਰਤਾਂ ਨੂੰ ਦੋ ਮਹੀਨੇ ਪਹਿਲਾਂ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਜਾ ਸਕਦੀ ਹੈ, ਤਾਂ ਇਹ ਗੱਲ ਚਾਰ ਸਾਲ ਪਹਿਲਾਂ ਵੀ ਕੀਤੀ ਜਾ ਸਕਦੀ ਸੀ। ਜੇ ਤੁਸੀਂ ਸੱਠ ਸਾਲ ਤੋਂ ਉੱਤੋਂ ਦੀ ਉਮਰ ਦੇ ਬਜ਼ੁਰਗਾਂ ਨੂੰ ਮੁਫਤ ਇਲਾਜ ਦੇਣ ਦੀ ਗੱਲ ਕਰ ਸਕਦੇ ਆ, ਤਾਂ ਇਹ ਗੱਲ ਪੰਜ ਸਾਲ ਪਹਿਲਾਂ ਵੀ ਕੀਤੀ ਜਾ ਸਕਦੀ ਸੀ। ਤੁਸੀਂ ਕਿਹੜਾ ਪਹਿਲੀ ਵਾਰ ਆਉਣਾ, ਤੁਸੀਂ ਲਗਾਤਾਰ ਤਿੰਨ ਵਾਰ ਸੱਤਾ ਦੇ ਵਿੱਚੋਂ ਚੌਥੀ ਵਾਰ ਆਉਣ ਦੇ ਲਈ ਔਲਦੇ ਹੋ। ਤੇ ਭਾਈ ਹੁਣ ਤੱਕ ਤੁਸੀਂ ਇਹ ਕੁਝ ਕੀਤਾ ਕਿਉਂ ਨਹੀਂ ਜਿਹੜਾ ਕੁਝ ਤੁਸੀਂ ਹੁਣ ਕਰਨਾ ਚਾਹੁੰਦੇ ਹੋ? ਯਾਨੀ ਕਿ ਇਹ ਸਿਆਸੀ ਡਰਾਮੇ ਨੇ ਜਿਹੜੇ ਇਹ ਬਾਕੀ ਪਾਰਟੀਆਂ ਵੀ ਕਰਦੀਆਂ ਤੇ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ। ਹੁਣ ਉਹੀ ਗੱਲ ਇੱਧਰ ਆ ਤੇ ਇੱਧਰ ਦੀ ਗੱਲ ਹੀ ਉੱਧਰ ਆ, ਫਰਕ ਕੋਈ ਨਹੀਂਗਾ। ਲੰਘੇ ਕੱਲ ਇੱਕ ਤਰਨਤਾਰਨ ਤੋਂ ਬਹੁਤ ਵੱਡੀ ਖਬਰ ਆਈ ਹੈ। ਹੁਣ ਤੱਕ ਆਪਾਂ ਕੀ ਦੇਖਿਆ ਜੀ ਕਿ ਪੁਲਿਸ ਅਧਿਕਾਰੀਆਂ ਮੁਲਾਜ਼ਮਾਂ ਦਾ ਇੱਕ ਹਿੱਸਾ, ਸਾਰੇ ਤਾਂ ਨਹੀਂ, ਇੱਕ ਹਿੱਸਾ ਨਸ਼ਿਆਂ ਦੇ ਤਸਕਰਾਂ ਦੇ ਨਾਲ ਮਿਲਿਆ ਹੋਇਆ, ਖੁਦ ਵੀ ਨਸ਼ੇ ਕਰਦਾ, ਝੂਠੇ ਪਰਚੇ ਵੀ ਦਰਜ ਕਰਦਾ, ਇਹ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੀ ਥਾਂ ਦੇ ਉੱਤੇ ਆਪਣੇ ਮਾਲ ਦੀ ਰਾਖੀ ਕਰਦਾ, ਇਹਨਾਂ ਦੇ ਵੱਲੋਂ ਚਾਕਰੀ ਵੱਡੇ ਲੋਕਾਂ ਦੀ ਕਿਵੇਂ ਕੀਤੀ ਜਾਂਦੀ ਆ, ਇਹ ਭ੍ਰਿਸ਼ਟਾਚਾਰ ਕਿਵੇਂ ਫੈਲਾਉਂਦੇ ਆ, ਮਾਤੜ ਬੰਦੇ ਨੂੰ ਕੁੱਟਦੇ ਕਿਵੇਂ ਆ, ਝੂਠੇ ਪਰਚੇ ਕਿਵੇਂ ਪਾਉਂਦੇ ਆ। ਹੁਣ ਤੱਕ ਅਸੀਂ ਇਹੋ ਜਿਹੀਆਂ ਖਬਰਾਂ ਪੜ੍ਹਦੇ ਰਹੇ ਹਾਂ। ਪਰ ਕੱਲ੍ਹ ਇੱਕ ਵੱਡੀ ਖਬਰ ਆਈ ਆ। ਉਸ ਖਬਰ ਦੇ ਵਿੱਚ ਪਤਾ ਲੱਗਾ ਕਿ ਪਵਨਦੀਪ ਸਿੰਘ ਨਾਂ ਦਾ ਇੱਕ ਏਐਸਆਈ ਆ, ਜਿਹਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ। ਇਸ ਏਐਸਆਈ ਨੂੰ ਨਸ਼ੇ ਦੀ ਆਦਤ ਆ ਤੇ ਤਸਕਰਾਂ ਦੇ ਕੋਲੋਂ ਤੇ ਗੈਂਗਸਟਰਾਂ ਦੇ ਕੋਲੋਂ ਨਸ਼ਾ ਲੈ ਕੇ ਇਹ ਵਰਤਦਾ ਸੀ ਤੇ ਬਦਲੇ ਦੇ ਵਿੱਚ ਉਹਨਾਂ ਨੂੰ ਆਪਣੀ ਲਾਇਸੈਂਸੀ ਸਰਕਾਰੀ ਰਿਵਾਲਵਰ ਵਾਰਦਾਤ ਕਰਨ ਵਾਸਤੇ ਕਿਰਾਏ ਤੇ ਦੇ ਦਿੰਦਾ ਸੀ। ਹੈ ਨਾ ਕਮਾਲ ਦੀ ਗੱਲ ਕਿ ਕਿਰਾਏ ਦੇ ਉੱਤੇ ਤੁਸੀਂ ਆਪਣੀ ਪਿਸਤੌਲ ਦੇ ਦਿੰਦੇ ਆ ਜਿਹੜੀ ਕਿ ਸਰਕਾਰੀ ਆ, ਤੇ ਬਦਲੇ ਦੇ ਵਿੱਚ ਤੁਸੀਂ ਉਹਨਾਂ ਦੇ ਕੋਲੋਂ ਨਸ਼ਾ ਪੱਤਾ ਲੈਂਦੇ ਹੋ ਤਾਂ ਜੋ ਮੇਰਾ ਵੀ ਮਸਲਾ ਹੱਲ ਹੋ ਜੇ, ਤੁਹਾਡਾ ਵੀ ਮਸਲਾ ਹੱਲ ਹੋ ਜੇ। ਪਤਾ ਲੱਗਾ ਜੀ ਕਿ ਲੰਡਾ ਹਰੀਕੇ ਗਰੁੱਪ ਦੇ ਕੁਝ ਗੁਰਗੇ ਆ ਜਿਨ੍ਹਾਂ ਨੂੰ ਤਰਨਤਾਰਨ ਦੇ ਵੱਲ ਪੁਲਿਸ ਦੇ ਵੱਲੋਂ ਮੁਕਾਬਲੇ ਤੋਂ ਬਾਅਦ ਕਾਬੂ ਦੇ ਵਿੱਚ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਕੀਤੇ ਗਏ ਦਾਅਵੇ ਦੇ ਮੁਤਾਬਕ ਜਦੋਂ ਅਸੀਂ ਪੁੱਛਿਆ ਵੀ ਭਾਈ ਇਹ ਹਥਿਆਰ ਤੁਹਾਡੇ ਕੋਲੇ ਕਿੱਥੋਂ ਆਏ ਆ, ਤਾਂ ਉਹਨੇ ਇਹ ਗੱਲ ਕਹੀ ਹੈ ਇਹਨਾਂ ਦੋਹਾਂ ਜਣਿਆਂ ਨੇ ਜਿਹੜੇ ਫੜੇ ਗਏ ਆ ਕਿ ਅਸੀਂ ਏਐਸਆਈ ਪਵਨਦੀਪ ਸਿੰਘ ਦੇ ਕੋਲੋਂ ਇਹ ਪਿਸਤੌਲ ਲੈ ਕੇ ਆਏ ਆ। ਉਹ ਕਿਵੇਂ ਲੈ ਕੇ ਆਏ ਆ? ਉਹ ਨਸ਼ੇ ਦਾ ਆਦੀ ਆ ਤੇ ਅਸੀਂ ਉਹਨੂੰ ਨਸ਼ਾ ਦਿੰਨੇ ਤੇ ਉਹ ਵਾਰਦਾਤ ਕਰਨ ਵਾਸਤੇ ਸਾਨੂੰ ਆਪਣੀ ਪਿਸਤੌਲ ਕਿਰਾਏ ਤੇ ਦੇ ਦਿੰਦਾ। ਜਦੋਂ ਪੁਲਿਸ ਮੁਲਾਜ਼ਮ ਨਸ਼ਿਆਂ ਦੇ ਆਦੀ ਹੋਣ ਤੇ ਤਸਕਰਾਂ ਦੇ ਨਾਲ ਤੇ ਗੈਂਗਸਟਰਾਂ ਦੇ ਨਾਲ ਮਿਲ ਕੇ ਚੱਲਦੇ ਹੋਣ ਤੇ ਸਰਕਾਰੀ ਪਿਸਤੌਲ ਉਹ ਵਾਰਦਾਤ ਕਰਨ ਵਾਸਤੇ ਪੁਲਿਸ ਮੁਲਾਜ਼ਮਾਂ ਦੇ ਫਰਜ਼ਾਂ ਦੀ ਪੂਰਤੀ ਕਰਨ ਦੀ ਥਾਂ ਦੇ ਉੱਤੇ ਗੈਂਗਸਟਰਾਂ ਨੂੰ ਫੜਾ ਦਿੰਦੇ ਹੋਣ, ਤੇ ਫਿਰ ਭਾਈ Punjab ਦਾ ਰੱਬ ਰਾਖਾ। ਅਸੀਂ ਬਹੁਤ ਸਾਰੇ ਇਹੋ ਜਿਹੇ ਹੁਣ ਤੱਕ ਪੁਲਿਸ ਮੁਲਾਜ਼ਮਾਂ ਦੀਆਂ ਖਬਰਾਂ ਪੜ੍ਹੀਆਂ ਜਿਹਦੇ ਵਿੱਚ ਉਹ ਨਸ਼ਿਆਂ ਦੇ ਤਸਕਰਾਂ ਨਾਲ ਵੀ ਮਿਲੇ ਆ, ਕਮਾਈ ਵੀ ਬਹੁਤ ਕੀਤੀ ਆ, ਹਰਾਮ ਦੀ ਕਮਾਈ ਵੀ ਕੀਤੀ ਆ, ਤੇ ਫਿਰ ਉਹਨਾਂ ਦੇ ਵੱਲੋਂ ਨਸ਼ਿਆਂ ਦੇ ਖੁਦ ਲੜਨ ਲੱਗ ਕੇ ਤੇ ਆਪਣੀ ਜ਼ਿੰਦਗੀ ਨੂੰ ਤੇ ਪਰਿਵਾਰ ਨੂੰ ਤਬਾਹ ਕਰ ਦਿੱਤਾ ਗਿਆ। ਪਰ ਇਹ ਪਹਿਲੀ ਵਾਰ ਖਬਰ ਸੁਣੀ ਆ ਕਿ ਪੁਲਿਸ ਅਧਿਕਾਰੀ ਏਐਸਆਈ ਪੱਧਰ ਦੇ ਉਹ ਆਪਣੀ ਸਰਕਾਰੀ ਰਿਵਾਲਵਰ ਕਿਰਾਏ ਤੇ ਦੇ ਦਿੰਦੇ ਹੋਣ ਵੀ ਤੁਸੀਂ ਜਾਓ, ਜੋ ਵਾਰਦਾਤ ਕਰਨੀ, ਜੋ ਗੋਲੀਆਂ ਗਾਲੀਆਂ ਚਲਾ ਕੇ ਆਉਣੀਆਂ ਚਲਾਓ, ਤੇ ਭਾਈ ਫਿਰ ਮੈਨੂੰ ਆ ਕੇ ਮੋੜ ਦਿਓ ਤੇ ਉਨੀ ਦੇਰ ਤੱਕ ਮੈਨੂੰ ਫਲਾਣਾ ਨਸ਼ਾ ਦੇ ਜਾਓ। ਪਤਾ ਲੱਗਾ ਜੀ ਕਿ ਜਿਹੜੇ ਇਹ ਬੰਦੇ ਫੜੇ ਆ ਪੁਲਿਸ ਨੇ, ਇਹਨਾਂ ਨੇ ਇੱਕ ਤਰਨਤਾਰਨ ਦੇ ਵਪਾਰੀ ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਸੀ ਤੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ ਤੇ ਗੋਲੀਆਂ ਚਲਾਈਆਂ ਸੀਗੀਆਂ ਇਸੇ ਪਵਨਦੀਪ ਸਿੰਘ ਏਐਸਆਈ ਦੀ ਪਿਸਤੌਲ ਦੇ ਨਾਲ। ਹੁਣ ਪਤਾ ਲੱਗਾ ਜੀ ਕਿ ਪਵਨਦੀਪ ਸਿੰਘ ਨੂੰ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਸਸਪੈਂਡ ਕਰਤਾ, ਸ਼ਾਇਦ ਉਹਦੇ ਉੱਤੇ ਕਾਨੂੰਨੀ ਕਾਰਵਾਈ ਵੀ ਹੋਵੇ। ਵੈਸੇ ਉਹਨੂੰ ਸਸਪੈਂਡ ਨਹੀਂ, ਪੱਕੇ ਤੌਰ ਦੇ ਉੱਤੇ ਨੌਕਰੀ ਤੋਂ ਕੱਢ ਦੇਣਾ ਚਾਹੀਦਾ ਸੀ। ਇੱਕ ਤਾਂ ਇਸ ਗੱਲ ਕਰਕੇ ਕਿ ਉਹ ਨਸ਼ਿਆਂ ਦੇ ਤਸਕਰਾਂ ਨਾਲ ਮਿਲਿਆ, ਦੂਜਾ ਇਸ ਕਰਕੇ ਕਿ ਉਹ ਗੈਂਗਸਟਰਾਂ ਨਾਲ ਮਿਲਿਆ, ਤੀਜਾ ਇਹ ਕਿ ਉਹ ਨਸ਼ੇ ਦੇ ਵਿੱਚ ਗਲਤਾਨ ਆ, ਚੌਥਾ ਇਹ ਹੈ ਜੀ ਕਿ ਆਪਣੀ ਡਿਊਟੀ ਨਿਭਾਉਣ ਦੀ ਥਾਂ ਦੇ ਉੱਤੇ ਗੈਂਗਸਟਰਾਂ ਦਾ ਸਾਥ ਦੇ ਰਿਹਾ, ਤੇ ਪੰਜਵਾਂ ਇਹ ਕਿ ਆਪਦੀ ਪਿਸਤੌਲ ਕਿਰਾਏ ਦੇ ਉੱਤੇ ਸਰਕਾਰੀ ਦੇ ਕੇ ਤੇ ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਅਰਾਜਕਤਾ ਪੈਦਾ ਕਰਨ ਵਾਲਿਆਂ ਦੇ ਨਾਲ ਖੜਾ। ਪਰ ਪਤਾ ਨਹੀਂ ਹੁਣ ਪੁਲਿਸ ਇਸ ਮਸਲੇ ਦੇ ਉੱਤੇ ਅਗਲੀ ਕਾਰਵਾਈ ਕੀ ਕਰੂਗੀ। ਪਰ ਮੈਨੂੰ ਇਸ ਗੱਲ ਦੇ ਉੱਤੇ ਬੜੀ ਹੈਰਾਨੀ ਹੋਈ ਆ ਕਿ ਇਹੋ ਜਿਹੀਆਂ ਕਰਤੂਤਾਂ ਕਰਨ ਵਾਲੇ ਵੀ ਪੁਲਿਸ ਮਹਿਕਮੇ ਦੇ ਵਿੱਚ ਬੰਦੇ ਆ ਜਿਹੜੇ ਕਿ ਆਹ ਕੁਝ ਕਰੀ ਜਾਂਦੇ ਆ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ ਲੰਘੇ ਕੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਜੋੜਿਆਂ ਦੀ ਸੇਵਾ ਕੀਤੀ ਗਈ, ਯਾਨੀ ਕਿ ਜੋੜੇ ਸਾਫ਼ ਕਰਨ ਦੀ ਸੇਵਾ ਕੀਤੀ ਗਈ ਹੈ। ਕਿਉਂਕਿ ਆਪਾਂ ਜਾਣਦੇ ਕਿ ਧਾਮੀ ਸਾਹਿਬ ਨੇ ਜਿਹੜੇ ਉਹ ਇਸ ਵੇਲੇ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢਣ ਦੇ ਮਾਮਲੇ ਦੇ ਵਿੱਚ ਕਸੂਤੇ ਘਿਰੇ ਹੋਏ ਆ, ਉਹਨਾਂ ਨੂੰ ਘੇਰਾ ਪਿਆ ਹੋਇਆ। ਤੇ ਉਹ ਇਸ ਕਰਕੇ ਪਤਾ ਲੱਗਾ ਜੀ ਕਿ ਜਦੋਂ ਹੁਣ ਪੰਜ ਪਿਆਰਿਆਂ ਦੇ ਮੂਹਰੇ ਪੇਸ਼ ਹੋਏ ਤਾਂ ਉਹਨਾਂ ਨੂੰ ਸੇਵਾ ਲੱਗੀ ਕਿ ਭਾਈ ਤੁਸੀਂ ਜੋੜੇ ਸਾਫ਼ ਕਰੋ, ਤੇ ਫਿਰ ਧਾਮੀ ਸਾਹਿਬ ਦੇ ਵੱਲੋਂ ਜਾ ਕੇ ਜੋੜੇ ਸਾਫ਼ ਕੀਤੇ ਗਏ ਆ। ਧਾਮੀ ਸਾਹਿਬ ਦੇ ਵੱਲੋਂ ਜੋੜੇ ਸਾਫ਼ ਕਰਨ ਤੋਂ ਬਾਅਦ ਇਹ ਮਾਮਲਾ ਜਿਹੜਾ ਬੀਬੀ ਜਗੀਰ ਕੌਰ ਨਾਲ ਸੰਬੰਧਿਤ ਹੈ, ਠੰਡਾ ਪੈਂਦਾ ਜਾਂ ਨਹੀਂ ਪੈਂਦਾ ਸਮਾਂ ਬਿਆਨ ਕਰੂਗਾ। ਪਰ ਉਹਨਾਂ ਨੇ ਇਸ ਮਸਲੇ ਦੇ ਵਿੱਚੋਂ ਨਿਕਲਣ ਦੇ ਲਈ ਜਾਂ ਕਹਿ ਦਈਏ ਆਪਣੇ ਅੰਦਰ ਦੀ ਆਵਾਜ਼ ਸੁਣ ਕੇ ਤੇ ਇਹ ਜੋ ਫੈਸਲਾ ਕੀਤਾ ਹੈਗਾ, ਜੋ ਜੋੜੇ ਉਹਨਾਂ ਨੇ ਝਾੜੇ ਆ, ਸਾਫ਼ ਕੀਤੇ, ਸਫਾਈ ਕੀਤੀ ਆ, ਇਹ ਵੇਹਨੇ ਭਾਈ ਕੀ ਬਣਦਾ। ਪਰ ਬੀਬੀ ਜਗੀਰ ਕੌਰ ਨੂੰ ਗਾਲਾਂ ਉਹਨਾਂ ਨੇ ਫੋਨ ਤੇ ਕੱਢੀਆਂ ਸੀ, ਉਹਨਾਂ ਨੂੰ ਸਿੱਧੀਆਂ ਨਹੀਂ, ਕੋਟਕਪੂਰੇ ਤੋਂ ਗੁਰਿੰਦਰ ਸਿੰਘ ਦਾ ਫੋਨ ਆਇਆ, ਉੱਥੇ ਜਦੋਂ ਗੱਲਬਾਤ ਹੋਈ ਤੇ ਫਿਰ ਬੀਬੀ ਜਗੀਰ ਕੌਰ ਨੂੰ ਧਾਮੀ ਸਾਹਿਬ ਗਾਲਾਂ ਕੱਢਣ ਲੱਗ ਪਏ ਫੋਨ ਦੇ ਉੱਤੇ। ਤੇ ਬਾਅਦ ਦੇ ਵਿੱਚ ਇਹ ਮਾਮਲਾ ਮਹਿਲਾ ਕਮਿਸ਼ਨ ਦੇ ਕੋਲੇ ਗਿਆ ਤੇ ਧਾਮੀ ਸਾਹਿਬ ਨੇ ਉੱਥੇ ਵੀ ਮਾਫੀ ਮੰਗੀ ਆ। ਇਸ ਮਾਮਲੇ ਦੇ ਵਿੱਚ ਧਾਮੀ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਮਿਲੇ ਆ, ਮਾਫੀ ਮੰਗੀ ਆ। ਉਹਨਾਂ ਨੇ ਸੀਸੀ ਵੀਡੀਓ ਕੈਮਰੇ ਦੇ ਉੱਤੇ ਵੀ ਮਾਫੀ ਮੰਗੀ ਆ। ਹੁਣ ਉਹਨਾਂ ਨੇ ਇਸ ਮਸਲੇ ਦੇ ਵਿੱਚ ਜੋੜੇ ਵੀ ਝਾੜ ਲਏ ਆ। ਵੇਹਨੇ ਵੀ ਭਾਈ ਬਣਦਾ ਕੀ ਆ। ਪਰ ਮੇਰੀ ਲੋਕਾਂ ਨੂੰ ਵੀ ਇੱਕ ਬੇਨਤੀ ਆ ਕਿ ਗਾਲਾਂ ਆਪਾਂ ਵੀ ਬਹੁਤ ਕੱਢਦੇ ਆ, ਜੇ ਧਾਮੀ ਹੋਰਾਂ ਨੂੰ ਇੰਨੇ ਵੱਡੇ ਪੱਧਰ ਦੇ ਉੱਤੇ ਤੇ ਵਿਵਾਦ ਦੇ ਵਿੱਚ ਹੋਣ ਕਰਕੇ ਤੇ ਪਛਤਾਵਾ ਹੋ ਸਕਦਾ, ਜਾਂ ਪਤਾ ਨਹੀਂ ਸੱਚੇ ਦਿਲੋਂ ਕਿ ਝੂਠੇ ਦਿਲੋਂ ਆ, ਤੇ ਫਿਰ ਆਪਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਜਿਹੜੇ ਜਿਹੜੇ ਸ਼ਬਦਾਂ ਦੀ ਵਰਤੋਂ ਅਸੀਂ ਆਮ Punjabi ਹਰ ਰੋਜ਼ ਕਰਦੇ ਆ, ਇਹਦੇ ਵੱਲ ਵੀ ਸਾਨੂੰ ਗੌਰ ਕਰਨੀ ਚਾਹੀਦੀ ਆ ਕਿ ਅਸੀਂ ਵੀ ਆਹ ਕੁਝ ਨਾ ਕਰੀਏ। ਲੰਘੇ ਕੱਲ੍ਹ ਇੱਕ ਖਬਰ ਹੋਰ ਆਈ ਆ, Punjab ਦੇ ਇੱਕ ਪੁਲਿਸ ਥਾਣੇ ਦੇ ਵਿੱਚ ਪੁਲਿਸ ਮੁਲਾਜ਼ਮ ਆ ਜਿਹੜੇ ਉਹ ਸੀਨੀਅਰ ਅਧਿਕਾਰੀ ਵੀ, ਐਸਐਚਓ ਵੀ ਸਾਰੇ ਭੰਗੜਾ ਪਾ ਰਹੇ ਆ। ਭੰਗੜਾ ਪਾਉਣ ਤੋਂ ਬਾਅਦ ਉਹਨਾਂ ਦਾ ਵਿਵਾਦ ਪੈਦਾ ਹੋ ਗਿਆ ਵੀ ਭਾਈ ਇਹਨਾਂ ਨੂੰ ਭੰਗੜਾ ਪਾਉਣ ਦੀ ਲੋੜ ਕੀ ਸੀ, ਇਹਨਾਂ ਨੇ ਆਹ ਹਰਕਤ ਕਿਉਂ ਕੀਤੀ ਆ? ਕਿਉਂਕਿ ਆਹ ਸ਼ਹੀਦੀ ਦਿਨ ਚੱਲਦੇ ਆ, ਇਹਨਾਂ ਸ਼ਹੀਦੀ ਦਿਨਾਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਤੇ ਅਧਿਕਾਰੀਆਂ ਦੇ ਵੱਲੋਂ ਇਵੇਂ ਭੰਗੜਾ ਪਾਇਆ ਜਾਣਾ ਤੇ ਕ੍ਰਿਸਮਸ ਦੇ ਮੌਕੇ ਦੇ ਉੱਤੇ ਕ੍ਰਿਸਮਸ ਪਾਰਟੀ ਕਰਕੇ ਭੰਗੜਾ ਪਾਇਆ ਜਾਣਾ, ਇਹਦੇ ਉੱਤੇ ਸਵਾਲ ਉੱਠੇ ਆ। ਹਾਲਾਂਕਿ ਧਰਮ ਦੇ ਵਿਸ਼ੇ ਦੇ ਉੱਤੇ ਕਿੰਤੂ ਪਰੰਤੂ ਤਾਂ ਨਹੀਂ ਕਰਨੀ ਚਾਹੀਦੀ, ਪਰ ਗੱਲ ਇਹ ਜੀ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ, ਖਾਸ ਕਰਕੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜੇ ਦਸਤਾਰਾਂ ਸਜਾਈ ਬੈਠੇ ਆ ਤੇ ਜਿਹੜੇ ਇਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਨੂੰ ਭੁੱਲ ਚੁੱਕੇ ਆ, ਜਿਹੜੇ ਕਿ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਭੁੱਲ ਚੁੱਕੇ ਆ, ਜਿਹੜੇ ਮਾਤਾ ਗੁਜਰ ਕੌਰ ਦੀ ਕੁਰਬਾਨੀ ਨੂੰ ਭੁੱਲ ਚੁੱਕੇ ਆ, ਉਹਨਾਂ ਲੋਕਾਂ ਦੇ ਵੱਲੋਂ ਕ੍ਰਿਸਮਸ ਦੀ ਪਾਰਟੀ ਦੇ ਮੌਕੇ ਥਾਣੇ ਦੇ ਵਿੱਚ ਔਨ ਡਿਊਟੀ ਵਰਦੀਆਂ ਦੇ ਵਿੱਚ ਭੰਗੜਾ ਪਾਉਣਾ ਤੇ ਵੀਡੀਓ ਵਾਇਰਲ ਹੋਣਾ ਇੱਕ ਚਿੰਤਾ ਦਾ ਤੇ ਚਰਚਾ ਦਾ ਵਿਸ਼ਾ ਬਣ ਗਈ ਹੈ। ਹਾਲਾਂਕਿ ਕਿਸੇ ਨੂੰ ਕ੍ਰਿਸਮਸ ਦੇ ਉੱਤੇ ਇਤਰਾਜ਼ ਨਹੀਂ, ਉਹਨਾਂ ਦੇ ਆਪਣੇ ਜਿਹੜੇ ਧਾਰਮਿਕ ਤਿਉਹਾਰ, ਧਾਰਮਿਕ ਰੀਤੀ ਰਿਵਾਜ ਆ, ਅਸੀਂ ਉਹਦਾ ਵੀ ਸਤਿਕਾਰ ਕਰਦੇ ਹਾਂ, ਪਰ ਜਿਸ ਤਰੀਕੇ ਦੇ ਨਾਲ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਭੁੱਲ ਕੇ, ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ ਨੂੰ ਭੁੱਲ ਕੇ ਇਹਨਾਂ ਦੇ ਵੱਲੋਂ ਆਪਦੀ ਲੁੱਡੀਆਂ ਪਾਈਆਂ ਗਈਆਂ, ਇਹਦੇ ਉੱਤੇ ਬਹੁਤ ਵੱਡਾ ਵਿਵਾਦ ਵੀ ਪੈਦਾ ਹੋਇਆ ਤੇ ਲੋਕਾਂ ਦੇ ਵੱਲੋਂ ਇਸ ਗੱਲ ਦੀ ਆਲੋਚਨਾ ਵੀ ਬਹੁਤ ਵੱਡੇ ਪੱਧਰ ਤੇ ਕੀਤੀ ਗਈ ਹੈ ਕਿ ਪੁਲਿਸ ਦੇ ਵੱਲੋਂ ਆਹ ਕੁਝ ਕਿਉਂ ਕੀਤਾ ਗਿਆ।
ਇਸ ਤੋਂ ਅਗਲੀ ਗੱਲ ਮੌਸਮ ਦੀ ਹਾਲ ਬਿਆਨੀ ਆ। Punjab ਦੇ ਵਿੱਚ ਮੌਸਮ ਆ ਜਿਹੜਾ ਉਹ ਠੀਕ ਆ, ਦਿਨ ਦੇ ਵੇਲੇ ਸੋਹਣੀ ਧੁੱਪ ਆ ਤੇ ਰਾਤ ਨੂੰ ਥੋੜੀ ਜਿਹੀ ਠੰਡ ਆ। ਧੁੰਦ Punjab ਦੇ ਵਿੱਚ ਪੈ ਨਹੀਂ ਰਹੀ ਤੇ ਕੋਰਾ Punjab ਦੇ ਵਿੱਚ ਹੈਗਾ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ Punjab ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ। ਇਹ ਕਣੀਆਂ ਕਿੰਨੀਆਂ ਕੁ ਪੈਂਦੀਆਂ, ਕਿੱਥੇ ਕਿੱਥੇ ਪੈਂਦੀਆਂ ਜਾਂ ਨਹੀਂ ਪੈਂਦੀਆਂ, ਵਕਤ ਦੱਸੂਗਾ। ਪਰ ਐਤਕੀ ਦਸੰਬਰ ਦੇ ਆਖਰੀ ਦਿਨਾਂ ਦੇ ਵਿੱਚ ਵੀ, ਹਾਲਾਂਕਿ ਜਨਵਰੀ ਚੜ੍ਹਨ ਵਾਲਾ ਹੀ ਹੈ, ਨਵਾਂ ਵਰ੍ਹਾ ਚੜ੍ਹਨ ਵਾਲਾ ਹੀ ਹੈ ਕੁਝ ਦਿਨਾਂ ਬਾਅਦ, ਪਰ ਦਸੰਬਰ ਦੇ ਅੰਤਲੇ ਦਿਨਾਂ ਦੇ ਵਿੱਚ ਵੀ ਐਤਕੀ Punjab ਦੇ ਵਿੱਚ ਠੰਡ ਨਾ ਪੈਣਾ ਜਾਂ ਬਹੁਤ ਘੱਟ ਪੈਣਾ, ਇਹ ਇੱਕ ਚਿੰਤਾ ਦਾ ਵਿਸ਼ਾ ਵੀ ਮੰਨਿਆ ਜਾ ਰਿਹਾ, ਕਿਉਂਕਿ ਜੇ Punjab ਦੇ ਵਿੱਚ ਠੰਡ ਨਹੀਂ ਪੈਂਦੀ ਜਿਵੇਂ ਕਿ ਪੈਣੀ ਚਾਹੀਦੀ ਹੈ, ਤਾਂ ਇਹਦਾ ਕਣਕ ਦੀ ਫਸਲ ਦੇ ਉੱਤੇ, ਝਾੜ ਦੇ ਉੱਤੇ ਭਵਿੱਖ ਦੇ ਵਿੱਚ ਬੜਾ ਅਸਰ ਪੈ ਸਕਦਾ। ਕਿਉਂਕਿ ਦੇਖੋ ਗੱਲ ਇਹ ਵੀ ਕਣਕ ਦਾ ਦਾ ਝਾੜ ਆ ਜਿਹੜਾ ਉਹ ਠੰਡ ਦੇ ਨਾਲ, ਇਸ ਰੁੱਤ ਦੇ ਵਿੱਚ ਠੰਡ ਦੇ ਨਾਲ ਉਹਦਾ ਬੜਾ ਸੰਬੰਧ ਹੈ। ਪਰ ਜੇਕਰ ਮੌਸਮ ਗਰਮ ਰਹੂਗਾ ਤਾਂ ਝਾੜ ਦੇ ਉੱਤੇ ਅਸਰ ਪੈਣਾ ਕੁਦਰਤੀ ਹੈ। ਬਾਕੀ ਦੇਖਦੇ ਭਾਈ ਕੀ ਬਣਦਾ, ਪਰ ਗੱਲ ਸਿਰਫ ਇੰਨੀ ਆ ਕਿ ਇਸ ਵੇਲੇ ਉਹ ਰੰਗ ਨਹੀਂ ਦੇਖਣ ਨੂੰ ਮਿਲ ਰਿਹਾ ਹਾਲ ਦੀ ਘੜੀ ਠੰਡ ਦਾ, ਜਿਹੜਾ ਕਿ ਆਮ ਤੌਰ ਤੇ ਦੇਖਣ ਨੂੰ ਮਿਲਦਾ ਹੁੰਦਾ। ਇਹ ਵੀ ਗੱਲ ਸਿਆਣੇ ਕਹਿੰਦੇ ਆ ਕਿ ਜੇਕਰ ਠੰਡ ਆਵੇ ਲੇਟ ਤੇ ਜਾਂਦੀ ਵੀ ਲੇਟ ਆ, ਪਰ ਐਤਕੀ ਹਾਲੇ ਕਿੰਨੀ ਕੁ ਹੋਰ ਲੇਟ ਆਉਂਦੀ ਆ ਤੇ ਉਸ ਤੋਂ ਬਾਅਦ ਕਿੰਨੀ ਕੁ ਹੋਰ ਲੇਟ ਜਾਂਦੀ ਆ, ਇਹਦੇ ਵੱਲ ਨਿਗਾਹ ਟਿਕੀ ਰਹਿਣੀ ਆ।